ਇੱਕ ਜਵਾਨ ਨੂੰ ਕੀ ਪਤਾ ਬੁਢੇਪਾ ਕੀ ਹੁੰਦਾ ਹੈ ਭਾਵੇਂ ਬੁੱਢਾ ਹੁੰਦਾ ਪਿਆ ਹੋਵੇ ਤੇ ਦਾਦਾ ਹੋਵੇ ਦੇਖਦਾ ਹੋਵੇ ਬੁਢੇਪਾ ਕੀ ਹੈ ਇਹਦੀ ਸਮਝ ਤੋਂ ਪਰੇ ਹੈ ਬੁਢੇਪੇ ਦੀਆਂ ਖੂਬੀਆਂ ਕੀ ਨੇ ਤੇ ਬੁਢੇਪੇ ਦੀਆਂ ਮਜਬੂਰੀਆਂ ਕੀ ਨੇ ਬੁਢੇਪੇ ਦੀ ਮਹਾਨਤਾ ਕੀ ਹੈ ਤੇ ਬੁਢੇਪੇ ਦੀਆਂ ਕਮੀਆਂ ਕੀ ਨੇ ਇਹ ਜਵਾਨ ਨੂੰ ਕੀ ਪਤਾ ਹੈ ਬੁੱਢੇ ਹੋ ਕੇ ਹੀ ਪਤਾ ਚੱਲਦਾ ਹੈ ਬੁਢੇਪਾ ਕੀ ਹੈ ਤੇ ਇੱਕ ਬੁੱਢੇ ਨੂੰ ਕੀ ਪਤਾ ਹੈ ਮੌਤ ਕੀ ਹੁੰਦੀ ਹੈ ਭਾਵੇਂ ਮੁਰਦੇ ਉਸਨੇ ਸੈਂਕੜੇ ਦੇਖੇ ਹੋਣ ਭਾਵੇਂ ਸੈਂਕੜੇ ਦਾ ਕਸ਼ਮਸ਼ਾਨ ਘਾਟਦੇ ਗਿਆ ਹੋਵੇ ਭਾਵੇਂ ਬਹੁਤ ਸਾਰੇ ਮੁਰਦਿਆਂ ਨੂੰ ਇਸ਼ਨਾਨ ਕਰਾਇਆ ਹੋਵੇ ਇਸ ਬੁੱਢੇ ਨੂੰ ਕੀ ਪਤਾ ਹੈ ਮੌਤ ਕਿਸ ਨੂੰ ਕਹਿੰਦੇ ਨੇ ਮਰ ਕੇ ਹੀ ਪਤਾ ਚੱਲਦਾ ਹੈ ਮੌਤ ਕੀ ਹੈ ਸੰਤ ਹੋ ਕੇ ਹੀ ਪਤਾ ਚੱਲਦਾ ਹੈ ਸੰਤ ਕੀ ਹੈ ਪ੍ਰਮਾਤਮਾ ਦੇ ਚਲੇਨ ਹੋ ਕੇ ਹੀ ਪਤਾ ਚੱਲਦਾ ਹੈ परमात्मा का ये है बड़े ऊंचा होवे कोवे इस ऊचे को जाने हो जानो दूसरा हट जितना बड़ा परमात्मा आप है इतना ही कोई बड़ा होवे जितना जवान है ये बच्चा उतना जवान हो जाए फिर जवानी नु समझेगा अजय नहीं ये जवान बुड्ढा हो जाए ता बुढ़ापे नु समझेगा अजय नहीं ਮੌਤ ਆ ਗਈ ਤਾਂ ਸਮਝੇਗਾ ਕਿਸ ਨੂੰ ਕਹਿੰਦੇ ਨੇ ਮੌਤ ਅਜੇ ਨਹੀਂ ਅਜੇ ਇਹ ਬੜਾ ਉੱਚਾ ਹੋਵੇ ਕੋਏ ਪਰਮਾਤਮਾ ਨੇ ਇੱਕ ਬਖਸ਼ਿਸ਼ ਰੱਖੀ ਹੋਈ ਹੈ ਇਹ ਜੀਵ ਪਰਮਾਤਮਾ ਜੈਸਾ ਹੋ ਸਕਦਾ ਹੋ ਸਕਦਾ ਬਿਗੜੇ ਕਬੀਰ ਆ ਰਾਮ ਦੁਹਾਈ ਸੱਚ ਬਿਓ ਅਨ ਕਥੇ ਨਾ ਜਾਇ ਕਬੀਰ ਕੰਨ ਸੱਚ ਹੋ ਗਿਆ ਹੁਣ ਕਬੀਰ ਨਹੀਂ ਰਿਹਾ ਸੱਚ ਰਹਿ ਗਿਆ ਗੱਲ ਖਤਮ ਹੋ ਗਈ ਕਬੀਰ ਤੇ ਖਤਮ ਹੋ ਗਿਆ ਸਾਚ ਭਇਓ ਹੁਣ ਸਚ ਹੋ ਗਇਆ ਹੁਣ ਸਚ ਪ੍ਰਗਟ ਹੋ ਗਇਆ ਸੰਤਨ ਸੰਗ ਕਾ ਵੈਰਾ ਵਿਗਰਿਓ ਸੋ ਕਬੀਰ RAM ਹੋਇ ਨੈ ਰਿਓ ਹੁਣ ਕਬੀਰ RAM ਹੋ ਗਇਆ ਕਬੀਰ ਕਬੀਰ ਨਹੀਂ ਰਿਹਾ ਹੁਣ ਸਿੱਖ ਗੁਰੂ ਜੈਸਾ ਹੋ ਗਇਆ ਔਰ ਗੁਰੂ ਮਾਨਦਲ ਕਹਿ ਦਿੰਦਾ ਏ ਮੇਰਾ ਆਪਣਾ ਹੀ ਰੂਪ ਹੈ ਹਲਸਾ ਮੇਰੋ ਰੂਪ ਹੈ ਖਾਸ ਇਤੇ ਖਾਸ ਰੂਪ ਹੈ ਮੇਰਾ ਮੇਰੇ ਰੂਪ ਦੇ ਦਰਸ਼ਨ ਕਰਨੇ ਲਈ ਤੇ ਹਲਸੇ ਦੇ ਦਰਸ਼ਨ ਕਰਦੇ ਹੈ ਸਾਫਗੇ ਸਰਵਤੋਗਰੰਥ ਦੇ ਸਭ ਕੁਝ ਲਿਖਿਆ ਹੈ ਖੈਰ ਮੁਖਤਸਰ ਮੈਂ ਅਰਜ਼ ਕਰਾਂ ਅੱਜ ਦਾ ਪਾਦਨ ਪਵਿੱਤਰ ਬਾਗ ਲੰਬਾ ਵੀ ਕਾਫੀ ਹੈ ਤੇ ਮੈਂ ਇਸੇ ਹੀ ਦਰਸ਼ਨ ਫਲਸਫੀ ਚੁਣਾਰਿਆ ਜਾਵਾ ਲੇਕਿਨ ਮੈਂ ਫਿਰ ਅਰਜ਼ ਕਰਦੇ ਹਾਂ ਜਿਨ੍ਹਾਂ ਨੇ ਜਾਣਿਆ ਉਹਨਾਂ ਨੇ ਇਹ ਜਾਣਿਆ ਨਹੀਂ ਜਾਣ ਸਕੇ ਜਿਨ੍ਹਾਂ ਨੇ ਕਥਨ ਵੀ ਕੀਤਾ ਉਹਨਾਂ ਨੇ ਇਹ ਵੀ ਆਖਿਆ ਨਹੀਂ ਕਹਿ ਸਕਦੇ ਨਹੀਂ ਕਹਿ ਸਕਦੇ ਜਿਨ੍ਹਾਂ ਨੇ ਵੇਖਿਆ ਵੀ ਹੈ ਪਰ ਫਿਰ ਵੀ ਕਹਿ ਦਿੱਤਾ ਹੈ ਮਨ ਬਾਣੀ ਬੁੱਧ ਤੋਂ ਪਰੇ ਅਗਮ ਅਗੋਚਰ ਅਗੋਚਰ ਇਹ ਦਰਿਆ ਦੀ ਪੌਂਚ ਤੋਂ ਪਰੇ ਹੈ ਇਹ ਅੱਖਾਂ ਨਹੀਂ ਪੌਂਚ ਸਕਦੀ ਭਾਵੇਂ ਅੱਖਾਂ ਦੀ ਸ਼ਕਤੀ ਅੱਜ ਵਿਗਿਆਨ ਨੇ ਬੜੀ ਵੜਾ ਦਿੱਤੀ ਹੈ ਹੁਰਦਬੇਨ ਬਣਾ ਦਿੱਤੀ ਹੈ ਦੂਰਬੇਨ ਬੜਾ ਦਿੱਤੀ ਹੈ ਦੂਰ ਦੀ ਚੀਜ਼ ਵੇਖ ਸਕਦੇ ਆ ਬਾਰੀਕ ਚੀਜ਼ ਵੇਖ ਸਕਦੇ ਆ ਫਿਰ ਵੀ ਅੱਖਾਂ ਪਰਮਾਤਮਨ ਨੂੰ ਨਹੀਂ ਵੇਖ ਸਕਦੀ ਭਾਵੇਂ ਕੰਲਾ ਦੀ ਸਰੋਤ ਵੀ ਵੜਾ ਦਿੱਤੀ ਹੈ ਹਜ਼ਾਰਾਂ ਮੀਲ ਦੀ ਦੂਰੀ ਤੇ ਕੋਈ ਫੋਨ ਸਾਨੂੰ ਕਰ ਰਿਹਾ ਅਸੀਂ ਸੁਣ ਰਹੇ ਹਾਂ ਪਹਿਲੇ ਕਿਤੇ ਸੁਣ ਸਕਦੇ ਸੀ ਵਿਗਿਆਨ ਨੇ ਸਾਡੀ ਆਵਾਜ਼ ਨੂੰ ਵੀ ਵਧਾ ਦਿੱਤਾ ਇੱਕ ਮੁਲਕ ਦੇ ਚ ਅਸੀਂ ਬੋਲਦੇ ਪਏ ਆ ਦੂਜੇ ਮੁਲਕ ਦੇ ਚ ਅਗਲਾ ਸੁਣ ਰਹੇ ਆਂ ਇੰਦਰੀਆਂ ਦੀ ਸ਼ਕਤੀ ਤੇ ਵਿਗਿਆਨ ਨੇ ਬੜੀ ਮਦਦ ਦਿੱਤੀ ਹੈ ਫਿਰ ਵੀ ਇਹ ਇੰਦਰੀ ਪਰਮਾਤਮਾ تک ਨਹੀਂ ਪਹੁੰਚਿਆ ਇੱਕ ਵੀ ਸਾਇੰਟਿਸਟ ਨੇ ਨਹੀਂ ਆਖਿਆ ਵੇਖ ਲਿਆ ਪਰਮਾਤਮਾ ਸਮਝ ਗਾਇਆ ਪਰਮਾਤਮਾ ਹਾਂ ਇਤ ਨਹੀਂ ਆਖਿਆ ਪਰਮਾਤਮਾ ਨਹੀਂ ਇਹ ਜ਼ਰੂਰ ਆਖਿਆ ਜਿਨ੍ਹਾਂ ਨੇ ਜਾਣਿਆ ਜਿਨ੍ਹਾਂ ਕੋਲ ਖਬਰ ਸੀ ਉਹ ਖਬਰ ਦੱਸਣ ਚੋਗੇ ਨਹੀਂ ਤੇ ਜਿਹੜੇ ਬੇਖਬਰ ਨੇ ਉਹ ਖਬਰਾਂ ਦੱਸਦੇ ਪੈਣੇ ਦੱਸਦੇ ਪੈਣੇ ਰੱਜ ਕੇ ਦੱਸਦੇ ਪੈਣੇ ਦੱਸਦਿਆਂ ਦੱਸਦਿਆਂ ਥੱਕਦੇ ਵੀ ਨਹੀਂ ਬੜਾ ਦੱਸਦੇ ਬੜੇ ਬਹਿਸ ਮਬਾਸ਼ਿਕ ਨਾਲ ਸਾਰੇ ਸਾਥੀ ਬੈਠੇ ਸਨ ਥੋੜੇ ਦਿਨ ਅ ਇੱਕ ਸੱਜਣ ਨੇ ਫੋਨ ਕੀਤੀ ਜਿਸ ਬ੍ਰह्मज्ञानी ਦੇ ਤੁਸੀਂ ਲਕਸ਼ਣ ਦੱਸ ਦਿਓ ਕਿਦਰ ਪਿੱਛੇ ਕਥਾ ਇਸ ਤਰ੍ਹਾਂ ਦੀ ਚੱਲੀ ਹੋਵੇ ਕਿ ਉਹ ਲਕਸ਼ਣ ਮੇਰੇ ਵਿੱਚ ਹਨ ਆ ਕੇ ਦੇਖ ਲਿਓ ਇਹ ਲਕਸ਼ਣ ਮੇਰੇ ਵਿੱਚ ਹਨ ਮੈਂ ਸਾਰੇ ਬ੍ਰह्मज्ञानी ਦੇ ਲਕਸ਼ਣ ਰੱਖਦਾ ਤੁਸੀਂ ਕਹਿੰਦੇ ਹੋ ਕਰੋੜਾਂ ਚੋਂ ਇੱਕ ਹੰਦ ਹੁੰਦਾ ਹੈ ਹਰ ਸ਼ਹਿਰ ਦੇ ਵਿੱਚ ਨਹੀਂ ਆਉਂਦਾ ਹੁੰਦੇ ਨੇ ਮੈਂ ਬ੍ਰह्मज्ञानी ਮੈਂ ਬ੍ਰह्मज्ञानी ਮੈਂ ਘੱਠ ਠੀਕ ਹੈ ਉਹ ਤੇਰੇ ਨਾਲ ਪੈਸੇ ਕੀ ਕਰੀਏ ਬਿਹਤਰ ਹੋਵੇਗਾ ਮੈਂ ਕਿ ਹਸਪੀਟਲ 'ਚ ਇਲਾਜ ਕਰਾ ਲਏ ਮੈਂ ਕਿ ਇੰਨਾ ਹੀ ਕਹਿ ਕੇ ਜਾਨ ਛੁਡਾਈ ਮੈਂ ਕਿਸੇ ਡਾਕਟਰ ਨੂੰ ਦਿਖਾ ਸਰ ਉਹ ਕਿਉਂਕਿ ਅਜ ਤੱਕ ਜਿਨ੍ਹਾਂ ਨੇ ਜਾਣਿਆ ਉਹ ਲੀਨ ਹੋ ਗਏ ਤੇ ਉਹਨਾਂ ਨੇ ਇਹ ਆਖਿਆ ਸੀ ਨਹੀਂ ਜਾਣਦੇ ਨਹੀਂ ਜਾਣਦੇ ਨਹੀਂ ਜਾਣਦੇ ਸਾਨੂੰ ਕੁਝ ਵੀ ਪਤਾ ਨਹੀਂ ਕੁਝ ਵੀ ਪਤਾ ਨਹੀਂ ਉਹਨਾਂ ਦਾ ਇਹ ਕਹਿਣਾ ਗੁਰਸਾਖੀ maaf ਕੁਝ ਪਤਾ ਹੈ ਕੁਝ ਪਤਾ ਹੈ ਮੈਂ ਦੂਜਾ ਨੁਕਤਾ ਬਿਆਨ ਕਰਨ ਲੱਗਾ ਉਹਨਾਂ ਦਾ ਇਹ ਕਹਿਣਾ ਨਹੀਂ ਕਥਨ ਕਰ ਸਕਦੇ ਨਹੀਂ ਕਥਨ ਕਰ ਸਕਦੇ ਕੁਝ ਇਸ਼ਾਰਾ ਕਰ ਰਿਹਾ ਹੈ ਕਿਸੇ ਪਾਸੇ ਦਾ ਇਸ਼ਾਰਾ ਕਰ ਰਿਹਾ ਹੈ ਕੋਈ ਖੇੜ ਬਣੇ ਕੋਈ ਰਸ ਬਣੇ ਇਸ ਤਰ੍ਹਾਂ ਦੇ ਦਾਅਵੇ ਕਰਨ ਵਾਲੇ ਇੱਕ ਨੇਰੇ ਫੜੇ ਨੇੜੇ ਇਧਰ ਪਿੰਡ ਦੇ ਬੰਦੇ ਨੇ ਇਥੇ ਆ ਕੇ ਮੇਰੇ ਕੋਲ ਤਿੰਨ ਚਾਰ ਦਿਨ ਲਾਵਾ ਕੀਤਾ ਅਮਰਤ ਵੇਲੇ ਆ ਕੇ ਸਰਕੰਦਾਰ ਸੀ ਮੈਂ ਪੜੀ ਦਾ ਫਸਟ ਸਟੇਜ ਤੇ ਬ੍ਰਮ ਗਿਆਨ ਨੂੰ ਲੈ ਅੰਦਾ ਮੈਂ ਕਹ ਲੈਂਦਾ ਹੋਵੇਗਾ ਅਜ ਤੱਕ ਵਿਚਾਰੇ ਜਿੰਨੇ અવਤਾਰ ਹੋਏ ਨੇ ਉਹ ਤੇ ਐਵੇਂ ਹੀ ਹੋਏ ਨੇ ਸੋ ਹੀ ਲੈਂਦਾ ਹੋਵੇਗਾ ਬੈਲੀ ਦਾ ਇਸ ਤਰ੍ਹਾਂ ਦੇ ਮਿਲਦੇ ਰਹੇ ਬਹੁਤ ਆਦ ਦੇ ਚ ਮਿਲਦੇਗਾ ਸੂਫੀ ਕਹਿੰਦੇ ਕਿਸ سے ਪਤਾ ਪੁੱਛੇ ਮੰਜ਼ਲੇ ਜਾਣਾ ਜਿਸ ਕੋ ਖਬਰ تھی ਤੇਰੀ ਉਹ ਬੇਖਬਰ ਹੈ ਗੁਰੂ ਨਾਨਕ ਦੇਵ ਜੀ ਮਹਾਰਾਜ ਸੋ ਹੀ ਅਜਾਨ ਅਣਜਾਨ ਕਹਿ ਦੋ ਸੋ ਮੂਰ ਕਹਿ ਦੋ ਸੋ ਹੀ ਅਜਾਨ ਕਹੇ ਮੈਂ ਜਾਣੇ गुरु नानक बस ਉਸੇ ਨੂੰ ਅਣਜਾਣ ਸਮਝੋ ਜਿਹੜਾ ਕਹਿੰਦਾ ਮੈਂ ਜਾਣ ਲਿਆ ਮੈਨੂੰ ਪਤਾ ਮੈਂ ਭ੍ਰਮ ਗਏ ਨੇ ਸੋਈ ਅਦਾਨ ਕਹੇ ਮੈਂ ਜਾਣਿਆ ਜਾਣਨ ਹਾਰ ਨਾ ਛਾਣਾ ਰੇ ਪਰ ਜਿਨੇ ਜਾਣਿਆ ਉਹ ਜਾਣਕਾਰਾਂ ਦੀ ਨਿਗਾਹ ਤੋਂ ਛੁਪਿਆ ਨਹੀਂ ਰਹਿ ਸਕਦਾ ਹਰ ਕਾ ਭਗਤ ਪ੍ਰਗਟ ਨਹੀਂ ਛਪੇ ਨਹੀਂ ਛਪਦਾ ਕਿਹਦੀ ਨਿਗਾਹ ਚੋ ਜਾਣਨ ਵਾਲਿਆਂ ਦੀ ਨਿਗਾਹ ਜਾਣਨ ਵਾਲਿਆਂ ਦੀ ਨਿਗਾਹ ਇਸ ਨੂੰ